ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਡੀਓ ਦੇ ਵਿੱਚ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਅਸੀਂ Mahindra 275 DI, Mahindra B275 DI। ਤੇ ਕੰਡੀਸ਼ਨ ਪੂਰੀ ਵਧੀਆ ਸਾਫ਼ ਪਈ ਆ, ਇੰਜਣ ਪੱਖੋਂ ਪੂਰਾ ਵਧੀਆ ਪਿਆ ਹੈਗਾ। ਆ ਪੈਰਦਾਨਾਂ ਤੋਂ ਜਿਵੇਂ ਕਿ ਰੰਗ ਵੀ ਨਹੀਂ ਲਿਆ, ਟਾਇਰ ਵਗੈਰਾ ਵਧੀਆ ਨਵੇਂ ਪਏ ਨੇ ਤੇ ਮੂਹਰਲੇ ਟਾਇਰ ਵੀ ਹੈਗੇ ਨੇ 80-90 ਪੈਸੇ ਤੇ ਕੰਡੀਸ਼ਨ ਪੂਰੀ ਵਧੀਆ ਪਈ ਆ। ਮਗਰਲੇ ਟਾਇਰ ਨਵੇਂ ਨੇ ਤੇ ਰਿੰਬਾਂ ਦੇ ਪਿੱਛੋਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਐਨ ਪੂਰੀ ਵਧੀਆ ਪਈ ਆ। ਤੇ ਉਹ ਸਟਿੱਕਰ ਜਿਹੜਾ ਤੁਸੀਂ ਦੇਖ ਰਹੇ ਹੋ ਜਿਹਤੇ ਸਾਵਧਾਨ ਲਿਖਿਆ ਹੋਇਆ, ਉਹ ਨਾਲ ਦਾ ਆ। ਤੇ ਮਾਡਲ ਦੀ ਗੱਲ ਕਰੀਏ ਜੀ, ਇਹ 2000 ਮਾਡਲ ਆ ਤੇ PB 27 Kharar ਦਾ ਨੰਬਰ ਆ। ਤੇ ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਵਧੀਆ ਪਿਆ, ਕਿਸੇ ਪਾਸੇ ਵੀ ਕੰਡੀਸ਼ਨ ਪੂਰੀ ਸਾਫ਼ ਪਈ ਆ। ਰਿੰਬਾਂ ਦਾ ਵੀ ਟਰੈਕਟਰ ਪੂਰਾ ਸਾਫ਼ ਪਿਆ, ਵਧੀਆ ਪਿਆ ਹੈਗਾ। ਕੰਡੀਸ਼ਨ ਪੱਖੋਂ ਪੂਰਾ ਵਧੀਆ, ਇੰਜਣ ਗੇਅਰ ਪੂਰਾ ਸਾਰਾ ਵਧੀਆ ਹੈਗਾ। ਤੇ ਜੇ ਗੱਲ ਕਰੀਏ ਮਾਡਲ 2000, ਮਾਡਲ ਪੂਰਾ 2000 ਆ ਜੀ। ਜੇ ਇੱਕ ਗੱਲ ਹੋਰ ਆ ਜੀ, ਮਾਡਲ 2000 ਆ ਪਰ 23-24 ਸਾਲਾਂ ਦੇ ਵਿੱਚ ਸਿਰਫ 2700 ਘੰਟਾ ਚੱਲਿਆ ਹੋਇਆ। ਹਾਂਜੀ, ਇਹ ਟਰੈਕਟਰ ਸਿਰਫ 2700 ਘੰਟਾ ਚੱਲਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਗਾ ਤਾਂ ਕਰ ਲਿਓ ਕੰਟੈਕਟ, ਨੰਬਰ ਆਪਾਂ ਟਾਈਟਲ ਦੇ ਵਿੱਚ ਦਿੱਤਾ ਹੋਇਆ ਹੈਗਾ। ਤੇ ਬਾਕੀ ਇਹ ਅੱਜ ਸੋਮਵਾਰ ਨੂੰ ਮੰਡੀ ਦੇ ਵਿੱਚ ਸੀ ਟਰੈਕਟਰ ਬਾਈ ਕੁਲਵਿੰਦਰ ਕੋਲੇ। ਤੇ ਜਿਨ੍ਹਾਂ ਨੇ ਵੀ ਲੈਣਾ ਬਾਈ ਕੁਲਵਿੰਦਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਇਹ ਸੋਮਵਾਰ ਨੂੰ ਮੰਡੀ ਦੇ ਵਿੱਚ ਹੁੰਦਾ ਹੈ ਟਰੈਕਟਰ, ਤੇ ਹਰ ਸੋਮਵਾਰ ਨੂੰ ਮੰਡੀ ਲੱਗਦੀ ਆ, ਬਰਨਾਲਾ ਮੰਡੀ ਦੇ ਵਿੱਚ ਹੁੰਦੇ ਆ ਇਹ। ਤੇ ਜੇ ਬਿਨਾਂ ਮੰਡੀ ਤੋਂ ਲੈਣਾ ਤਾਂ ਬਾਈ ਦਾ ਪਿੰਡ ਫਰਵਾਹੀ ਹੈ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇ ਜਿਨ੍ਹਾਂ ਨੇ ਵੀ ਲੈਣਾ। Mahindra 275 DI 2700 ਘੰਟਾ ਚੱਲਿਆ ਹੋਇਆ ਸਿਰਫ, ਕੰਡੀਸ਼ਨ ਪੱਖੋਂ ਪੂਰਾ ਵਧੀਆ, ਟਾਇਰ ਨਵੇਂ ਆ, ਰਿੰਬ ਸਾਫ਼ ਆ ਤੇ ਮੂਹਰਲੇ ਟਾਇਰ ਵੀ ਐ 80-90 ਪੈਸੇ ਹੈਗੇ ਨੇ ਤੇ ਇੰਜਣ ਗੇਅਰ ਦੀ ਪੂਰੀ ਗਾਰੰਟੀ ਆ। ਤੇ ਬਾਕੀ ਜਿਨ੍ਹਾਂ ਨੇ ਵੀ ਲੈਣਾ, ਤੇ ਪਿੱਛੋਂ ਵੀ ਐਨ ਕੰਡੀਸ਼ਨ ਪੂਰੀ ਵਧੀਆ ਸਾਫ਼ ਪਈ ਆ। ਤੇ ਉਹ ਸਟਿੱਕਰ ਵੀ ਨਾਲ ਦਾ ਲੱਗਿਆ ਹੋਇਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ ਤਾਂ ਕਰ ਲਿਓ ਕੰਟੈਕਟ ਬਾਈ ਨਾਲ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਇਦਾਂ ਦੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ। ਜੇ ਟਰੈਕਟਰਾਂ ਗੱਡੀਆਂ ਦੀਆਂ ਜੇ ਕਿਸੇ ਨੇ ਵੀਡੀਓ ਕਰਾਉਣੀ ਆ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ ਤੇ ਅਸੀਂ ਉਹ ਵੀ ਸਾਰੀਆਂ ਪਾਉਣੇ ਹੁੰਦੇ। ਜੇ ਕਿਸੇ ਨੇ ਟਰੈਕਟਰ ਵੇਚਣਾ ਆ ਜਾਂ ਲੈਣਾ ਆ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਆ। ਤੇ ਜੇ ਹਾਂਜੀ ਮਹਿੰਦਰਾ ਟਰੈਕਟਰ 275, ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਕਰ ਲਿਓ ਬਾਈ ਜਿਨ੍ਹਾਂ ਨੇ ਲੈਣਾ ਹੈਗਾ Mahindra 275 DI। ਤੇ ਹਾਂਜੀ ਧੰਨਵਾਦ, ਮਿਹਰਬਾਨੀ, ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਕਰ ਲਿਓ ਆਪਣੇ ਪੇਜ ਨੂੰ ਫੋਲੋ ਤੇ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।